ਕੀ ਨਾਮ ਕੀ ਆਪਣਾ?
ਗੁਰਪ੍ਰੀਤ ਕੌਰ ਜੀ।
ਤੁਸੀਂ ਜੀ ਕੀ ਕਹਿਣਾ ਚਾਹੋਗੇ, ਤੁਸੀਂ ਜੁਆਇਨ ਕਰਨ ਆਏ ਹੋ ਜਾਂ ਕੀ ਕੁਝ ਸਰਕਾਰ ਨੇ ਮੰਗਾਂ ਮੰਨ ਲਈਆਂ ਹੋਣ?
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਕਈਆਂ ਮੰਗਾਂ ਆਪਦੀਆਂ ਮੰਗੀਆਂ, ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਤੋਂ ਕਾਨੂੰਨੀ ਕਾਰਵਾਈ ਤੇ ਇਨਸਾਫ ਮੰਗਦੇ ਹਾਂ।
ਕੀ ਕਹਿਣਾ ਚਾਹੋਗੇ, ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ, ਕਿਹੜੇ ਕਿਹੜੇ ਸੁਪਨੇ ਸੀ ਜੋ ਉਸਨੇ ਪੂਰੇ ਕਰਨੇ ਸੀ, ਬੇਸ਼ੱਕ ਉਹ ਅੱਜ ਹੈ ਨਹੀਂ ਇੱਥੇ।
ਬਹੁਤ ਸੁਪਨੇ ਸੀ ਜਿਹੜੇ ਉਹਨੇ ਪੂਰੇ ਕਰਨੇ ਸੀ, ਪਰ ਨੌਕਰੀ ਨਾਲ ਵੀ ਨਹੀਂ ਉਹਦਾ ਘਾਟਾ ਪੂਰਾ ਹੋਣਾ।
ਤੁਸੀਂ ਅੱਜ ਇੱਥੇ ਆਏ ਹੋਗੇ, ਕਿਸ ਤਰ੍ਹਾਂ ਉਹਦੀ ਕਮੀ ਵੀ ਅਹ, ਮਹਿਸੂਸ ਹੁੰਦੀ ਹੈ?
ਅੱਜ ਉਹਦੀ ਬਹੁਤ ਘਾਟ ਮਹਿਸੂਸ ਹੋ ਰਹੀ ਹੈ ਸਾਨੂੰ।
ਅੱਜ ਜੁਆਇਨਿੰਗ ਸੀਗੀ ਫਿਰ?
ਹਾਂਜੀ।
ਸਰਕਾਰ ਨੂੰ ਰਵੱਈਏ ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ, ਸਰਕਾਰ ਵੀ ਅੱਗੇ ਨਹੀਂ ਕੀਤੀ ਗਈ, ਕਿ ਲੱਗਦਾ ਪੈਸੇ ਜਾਂ ਨੌਕਰੀ ਨਾਲ ਸੰਤੁਸ਼ਟੀ ਹੋਵੇਗੀ?
ਕਦੇ ਵੀ ਨਹੀਂ ਹੋਈ।
ਭਾਈ ਜੀ, ਕੀ ਨਾਮ ਕੀ ਆਪਣਾ?
ਬਲਜੀਤ ਸਿੰਘ।
ਤੁਸੀਂ ਕੀ ਕਹਿਣਾ
ਕੀ ਨਾਮ ਕੀ ਹੈ?
ਬਲਜੀਤ ਸਿੰਘ।
ਹਾਂਜੀ।
ਕੀ ਕਹਿਣਾ ਚਾਹੋਗੇ, ਜੁਆਇਨ ਕਰਨਾ ਹੈ ਲੜਕੀ ਨੂੰ?
ਅਸੀਂ ਅੱਜ ਸਾਡੀ ਗੁਰਪ੍ਰੀਤ ਕੌਰ ਨੂੰ ਜਿਹੜੀ ਜਾਣ ਕਰਾਉਣ ਆਏ ਹੋਏ ਹਾਂ, ਤਾਂ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਹੜੀਆਂ ਮੰਗਾਂ ਕਰੀਆਂ ਸੀ ਉਹ ਵਾਅਦਿਆਂ ਤੇ ਪੂਰੀ ਉਤਰੀ ਹੈ। ਅੱਗੇ ਵੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਕਹਿਣਾ ਕੀ ਚਾਹੁੰਦੇ ਹੋ, ਕੀ ਗੱਲ ਹੋਈ ਸੀਗੀ, ਅਹ, ਨੌਕਰੀ ਮਿਲੀ ਹੈ?
ਲੋਕ ਤਾਂ ਸਾਡਾ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ ਗੋਲੀ ਲੱਗਣ ਕਾਰਨ,
ਹੂੰ।
ਗੁਰਪ੍ਰੀਤ ਕੌਰ ਦਾ ਭਾਈ, ਇਹ ਕਾਰਨ ਸਾਨੂੰ ਨੌਕਰੀ ਦਿੱਤੀ ਹੈ ਤੇ ਰਾਸ਼ੀ ਵੀ।
ਕੀ ਲੱਗਦਾ ਉਹ ਘਾਟਾ ਪੂਰਾ ਹੋਵੇਗਾ ਨੌਕਰੀ ਜਾਂ ਪੈਸੇ?
ਉਹ ਘਾਟਾ ਤਾਂ ਪੂਰਾ ਨਹੀਂ ਹੁੰਦਾ ਜੀ, ਨਾ ਨੌਕਰੀ ਨਾ ਹੋਵੇ ਨਾ ਰਾਸ਼ੀ ਨਾ ਹੋਵੇ। ਚਲੋ ਆਏ ਆ ਵੀ ਇੱਕ ਮਨ ਖੜਾਉਣਾ।
ਸਰ, ਕੀ ਨਾਮ?
ਮੇਰਾ ਨਾਮ ਦਲੇਰ ਸਿੰਘ ਜੀ, ਲਾਈਨ ਲਾਈਨ ਅਫਸਰ ਦਾ ਕੰਮ ਕਰਦਾ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਇੱਕ ਬੇਟੀ ਨੇ ਟ੍ਰੇਨਿੰਗ ਕੀਤੀ ਹੈ?
ਜਿਹੜੀ ਆਪਣੀ ਗੁਰਪ੍ਰੀਤ ਅ, ਲੜਕੀ ਨੇ ਜੁਆਇਨ ਕੀਤੀ ਆ, ਉਹ ਕਿਸਾਨ ਮੋਰਚੇ ਦੇ ਵਿੱਚ ਉੱਥੇ ਉਹਨਾਂ ਦਾ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਦੇ ਹਿਸਾਬ ਤਰਸਯੋਗ ਦੇ ਹਿਸਾਬ ਨਾਲ ਜੁਆਇਨ ਕਰ ਲਿਆ।